ਕਿਹੜੇ ਕਿਹੜੇ ਕੱਪੜੇ ਹੁੰਦੇ ਸੀ?
ਪਹਿਲਾਂ ਪਾਪਲੀਨ ਹੁੰਦੀ ਸੀ।
ਸੰਦੀਪ ਰੋਖੀ ਮੜਿਆ, ਕਿਹੜੇ ਕਿਹੜੇ ਦੇ?
ਫੇਰ ਪਾਪਲੀਨ, ਫੇਰ ਲਾਈਲੈਸ਼ਕ ਚੱਲੀ, ਫੋਮ ਚੱਲੀ, ਫੇਰ ਚੱਲੀ ਹਾਂ
ਹਾਂ। ਅੱਛਾ। ਅੱਛਾ, ਟੈਰੀਕਾਟ ਵੀ ਹੁੰਦਾ ਸੀ ਇੱਕ।
ਇੱਕ ਤੇਰੀ ਮੇਰੀ।
ਟੈਮ ਟੈਮ ਇੱਕ ਚੱਲਿਆ ਤੇਰੀ ਮੇਰੀ ਮਰਜ਼ੀ ਦਾ।
ਤੇਰੀ ਮੇਰੀ ਮਰਜ਼ੀ ਦਾ ਕਿਹੜਾ ਸੂਟ ਆ?
ਹਾਂ, ਕੋਈ ਪੁੱਤ ਲੈਣ ਗਿਆ ਕੱਪੜਾ ਦੁਕਾਨ ਤੇ ਘਰ ਵਾਲੀ ਨੂੰ ਲੈ ਕੇ ਵੀ ਜਿਆਦੀ ਮਰਜ਼ੀ ਆ ਛੂਟ ਲਿਆਈ।
ਅੱਛਾ। ਅੱਛਾ।
ਉਹ ਜਦੋਂ ਲੈਣ ਗਿਆ, ਉਹ ਆਂਦੀ ਉਹ ਆਂਦਾ ਭਾਈ ਨੇ ਤਾਂ ਹੁਣ ਆਖਣਾ ਸੀ ਕਿਹੜਾ ਕੱਪੜਾ ਵਿਖਾਵਾਂ, ਉਹ ਆਂਦਾ ਆਂਦੀ ਤੇਰੀ ਮੇਰੀ ਮਰਜ਼ੀ ਦਾ ਵਿਖਾ ਦੇ।
ਹਾਂ। ਹਾਂ।
ਉਹ ਭਾਈ ਉਹਨੇ ਕੁੱਟ ਕੁੱਟ ਕੇ ਉੱਥੇ ਤੇ ਰੇਲ ਬਣਾਤੀ
ਕਹਿੰਦਾ ਮੈਂ ਦਵਾਉਣਾ ਤੇਰੀ ਮੇਰੀ ਮਰਜ਼ੀ।
ਵੀ ਮੈਂ ਤਾਂ ਤੇਰੇ ਨਾਲ ਆਈ ਆਇਆ, ਤੂੰ ਇਹਦੇ ਨਾਲ ਮਰਜ਼ੀ ਕਰਕੇ ਬਹਿ ਗਈ।
ਤੂੰ ਇਹਦੀ ਮਰਜ਼ੀ ਦਾ ਲੈ।
ਫੇਰ ਉਹ ਬੰਦ ਕਰਤਾ ਕੱਪੜਾ ਤੇਰੀ ਮੇਰੀ ਮਰਜ਼ੀ।
ਤੇਰੀ ਮੇਰੀ ਮਰਜ਼ੀ ਦਾ।
ਬੰਦ ਕਰਤਾ ਫਿਰ। ਬਸ ਇੰਨੀ ਬਣਾ ਦੇ।
ਭਾਈ ਫੇਰ ਕੀ ਕਰਿਆ ਜਾਵੇ ਹੁਣ ਦਸ ਕੁੜੀਆਂ ਨੇ ਤਾਂ ਨਾਂ ਲੈਣਾ ਹੀ ਹੁੰਦਾ।
ਹੂੰ, ਹੁਣ ਤਾਂ ਬਾਹਲੇ ਆ ਗਏ ਮਾਤਾ, ਉਹ ਤਾਂ ਪਤਾ ਹੀ।
ਹੁਣ ਤਾਂ ਫਿਰ ਪੁੱਛ ਹੀ ਨਾ ਹੀ ਨਾ ਲੀੜਾ ਕੱਪੜਾ ਚੱਲਿਆ, ਜਬਰ ਜੱਟ ਚੱਲ ਪਈ, ਆ ਚੱਲ ਪਿਆ, ਫੇਰ ਚੱਲ ਪਈ
ਠੀਕ ਆ, ਠੀਕ।
ਮਾਤਾ ਨੂੰ ਵੀ ਸੁਣੀ ਜਾਂਦਾ ਹੋਣਾ, ਤੇਰੀ ਮੇਰੀ ਮਰਜ਼ੀ ਦਾ ਕੱਪੜਾ ਲੈਣਾ।
ਸੀ ਹੈ। ਹਾਂ, ਫੇਰ ਚੱਲ ਪਿਆ ਸੀ ਜਰੀ,
ਜਦ
ਬਾਹਲੇ ਪਾਸੇ ਕੱਪੜੇ ਚੱਲਦੇ ਆ। ਹੁਣ ਤਾਂ ਭਰ ਭਰ ਬੱਚੇ ਕੱਪੜੇ ਵੇਲਾ ਆਪਦੀ ਪਸੰਦ ਦੇ ਲੈਂਦੇ ਆ।
ਉਹਨੂੰ ਵੀ ਪਾ ਲਈ, ਉਹਨੂੰ ਵੀ ਵਧੀਆ ਸੀ।
ਅੱਗੇ ਜੇ ਚੱਲਿਆ ਤੇ ਥਾਨ ਚੱਕ ਲਿਆਂਦਾ ਉਹ ਹੀ ਪਾ ਲਈ।
ਹਾਂ, ਠੀਕ।
ਬਿੰਦਰ ਦਾ ਵਿਆਹ ਇਹਨਾਂ ਨੂੰ ਮੈਂ ਕਟਾਈ ਕਰਦੇ ਗੁਲਾਬੀ ਸੂਟ ਬਣਾ ਕੇ
ਆਹੋ, ਮੇਰੇ ਕੋਲੇ ਗੁਲਾਬੀ ਕੁੜਤੇ ਪਜਾਮੇ ਸੀ ਦੋ।
ਇਹ ਏਡਾ ਹੈ, ਉਹਦੇ ਵਿਆਹ 'ਚ ਖੜਾ ਹੈ, ਦੋਨੇ ਭਰਾ ਖੜੇ ਆ ਛੋਟੇ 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 ਹੀ ਆ ਇਹ, ਬਿੰਦਰ ਦੇ ਵਿਆਹ 'ਚ ਉਹਦੀ ਮੂਵੀ 'ਚ।
ਆ, ਮੇਰੇ ਕੋਲੇ ਸੀਗਾ ਗੁਲਾਬੀ ਕੁੜਤਾ। ਹਾਂ ਹਾਂ।
ਉਹਦੇ ਵਿਆਹ ਨੂੰ ਤਾਂ ਵਾਹਵਾ ਚਿਰ ਹੋ ਗਿਆ।
ਹੂੰ।
ਹਮ। ਕੀ ਕਰਦਾ ਸੀ?
ਆ ਜਾ। ਕੁਛ ਨਹੀਂ ਪਿਆ ਸੀ ਮਾਤਾ। ਸੰਦੀਪ ਸੂਟ ਜੈਸੇ ਤੜਕੇ ਨੂੰ ਬੁਖਾਰ ਹੋ ਗਿਆ, ਪਹਿਲਾਂ ਦਵਾਈ ਦਵਾ ਕੇ ਲਿਆ, ਫਿਰ ਬੁਖਾਰ ਆਰਾਮ ਨਹੀਂ ਆ, ਫਿਰ ਟੀਕਾ ਲਾ।
ਅੱਛਾ ਅੱਛਾ।
ਆ ਕੀ ਲਈ ਆਉਣੀ ਆ?
ਇਹ ਕੇਲੇ ਤੇ ਬੇਰ ਆ ਭਾਈ, ਇਹ ਤੇਰਾ ਪਾਪਾ ਲਿਆਇਆ ਸੀਗਾ ਤੇ ਉਹਦਾ ਜਾ ਫੜਾ ਕੇ ਉਹਨੂੰ।
ਇਹ ਕਿੱਥੋਂ ਲੈਤੀ ਆ? ਅੱਛਾ, ਕੀ ਕੀ ਲਿਆ? ਲੈ ਕੇਲੇ ਤੇ ਮਾਤਾ ਲਈ ਆਉਂਦੀ।
ਚਾਰ ਕੇਲੇ ਪੰਜ ਮੈਂ ਰੱਖ ਲਏ, ਚਾਰ ਉਹਨਾਂ ਦਾ ਉਹਨਾਂ ਹੈ।
ਅੱਛਾ, ਉਹ ਕਿੱਥੇ ਗਿਆ ਸੀ?
ਉਹ ਗਿਆ ਸੀਗਾ ਸੁੱਖੋ ਕੋਲੇ ਚੰਗੀ ਨਵੀਂ, ਉੱਥੇ ਫਿਰ ਦੋ ਰਾਤਾਂ ਲਾਇਆ ਤੇ ਅਸੀਂ ਰਾਜੂ ਢਿੱਲਾ ਸੀਗਾ, ਫਿਰ ਰਹੇ ਉਹਦਾ ਪਤਾ ਮੰਗ ਲਿਆ, ਉਹ ਤਾਂ ਤੇਥੋਂ ਗਾਂਹ ਨਹੀਂ ਜਾਇਆ ਜਾਂਦਾ।
ਉਹ ਕਿੱਥੇ ਗਿਆ ਸੀ? ਅੱਛਾ, ਨਾ ਜਾਂਦੇ। ਅੱਛਾ, ਠੀਕ ਆ, ਠੀਕ ਆ। ਮਾਤਾ ਤੂੰ ਵੀ ਸਿਲਾਈ ਕਰਨੇ ਆ?
ਹਾਂ, ਮੈਂ ਵੀ ਕਰ ਲੈਂਦੀ ਹੁੰਦੀ ਆ, ਪਰ ਇੱਕ ਆ ਵੀ ਬਣ ਨਹੀਂ ਪਾਉਣੇ ਹੁੰਦੇ ਪੁੱਤ ਮੈਨੂੰ।
ਅੱਛਾ।
ਹਾਂ,
ਉਹ ਫਿਰ ਪਹਿਲਾਂ ਵਾਲੇ ਹਿਸਾਬ ਨਾਲ ਮੰਮੀ ਹੋਰੇ
ਹੈਂ,
ਪਹਿਲਾਂ ਵਾਲੇ ਹਿਸਾਬ ਤੇ
ਉਹ ਸੀ
ਪਹਿਲਾਂ ਵਾਲੇ ਟਾਈਮ ਚੰਗੇ ਸੀ ਮਾਤਾ, ਹੁਣ ਤਾਂ ਨਹੀਂ ਮਾਤਾ ਮੈਨੂੰ ਨੀਕਰਾਂ ਨੁਕਰਾਂ ਘਰੀ ਸਿਉਂਦੇ ਸੀ, ਛੋਟੇ ਛੋਟੇ ਹੁੰਦੇ ਸੀ ਅਸੀਂ।
ਹਾਂ, ਉਦੋਂ ਪੁੱਤ ਸਿੱਧੇ ਸਾਵੇਂ ਪਾਉਂਦੇ ਸੀ। ਹਾਂ, ਹੋਰ ਘਰੇ ਹੀ ਸਾਰਿਆਂ ਦੇ ਲੀੜੇ।
ਹੁਣ ਤੇ ਨਾ ਪਾਉਂਦੇ ਨੀ ਜਵਾਕ ਜਿਹਾ।
ਹਾਂ, ਕੁੜੀਆਂ ਵੀ ਘਰੇ, ਮੈਂ ਦੱਸਾਂ ਕਿ ਪਾਉਂਦੇ ਸੀ ਪਜਾਮੇ ਕੁੜਤੇ ਘਰੇ ਹੀ, ਨੀਕਰਾਂ ਘਰੇ, ਸਾਰਾ ਪੱਲੀਆਂ ਵੀ ਘਰੇ ਇਹਨਾਂ ਮਸ਼ੀਨਾਂ ਤੇ ਬਣਾ ਲੈਣੀਆਂ, ਸਾਰਾ ਕੁਛ ਹੀ ਬਣਾ ਲੈਣਾ।
ਹਾਂ ਹਾਂ।
ਹੁਣ ਉਹ ਟਾਈਮ ਹੀ ਨਹੀਂ।
ਹੁਣ ਨਹੀਂ। ਠੀਕ।
ਹੋਰ
ਵਧੀਆ। ਅੱਗੇ ਜੇ ਛੋਟੇ ਛੋਟੇ ਹੁੰਦੇ ਸੀ ਨਾ ਸੰਦੀਪ, ਅਸੀਂ ਛੋਟੇ ਛੋਟੇ ਹੁੰਦੇ ਸੀ, ਉਹ ਵੀ ਨਾ ਨੀਕਰਾਂ ਨੂਕਰਾਂ ਪਾ ਕੇ ਛੱਪੜ ਤੇ ਮੱਝਾਂ ਨਵਾਉਣ ਉੱਠ ਜਾਣਾ, ਮਾਤਾ ਨੇ ਲੜ ਲੜਨਾ।
ਉਵੇਂ ਹੀ ਸੱਚੀ ਗੱਲ, ਅਗਲੇ ਤਾਂ ਨਾ ਬੱਚੇ ਆ ਪੁਰਾਣੇ, ਅਗਲੇ ਜ਼ਮਾਨੇ ਦੇ ਬੱਚੇ ਵੀ ਹੈ ਨਹੀਂ, ਹੁਣ ਦੇ ਜਵਾਕ ਤਾਂ ਆਖੇ ਨਹੀਂ ਲੱਗਦੇ।
ਹਾਂ ਹਾਂ ਹਾਂ। ਉਹ ਵੀ ਬਾਹਰ ਮੱਝਾਂ ਉਹਦੇ ਨਾਲ ਖੇਡੀ ਜਾਂਦਾ ਕੁੱਤਿਆਂ ਨਾਲ।
ਹਾਂ, ਭੱਠਾ ਬਣਾਈ ਜਾਂਦਾ।
ਇੱਟਾਂ ਘੜੀ ਜਾਂਦਾ।
ਹੂੰ, ਉਹਨੂੰ ਤੂੰ ਕਿਹਾ ਨਹੀਂ ਕੁਛ?
ਮੈਂ ਦਾਦੀ ਜੀ ਇੱਟਾਂ ਹੈ ਦਾਦੀ ਜੀ ਇੱਟਾਂ ਬਣਾਈ ਜਾਂਦਾ, ਫਿਰ ਭੱਠੇ ਤਪਾਉਂਗਾ ਕਿਤੇ ਗੋਹੇ।
ਕਿਹਾ ਨਹੀਂ ਕੁਛ ਉਹਨੂੰ? ਨਾ ਉਹਨੂੰ ਤੂੰ ਕਿਹਾ ਨਹੀਂ ਵੀ ਮਿੱਟੀ 'ਚ?
ਮੈਂ ਕਿਹਾ
ਹਾਂ
ਮਾਂ ਦਾ ਵੀ ਆਈ ਮੰਮੀ।
ਸੀ ਵੀ ਕਿਉਂ ਰੇਤੇ ਨਾਲ ਲੱਗਿਆ?
ਹਾਂ,
ਆਂਦਾ ਦਾਦੀ ਜੀ ਫਿਰ ਹੁਣ ਮੈਂ ਖੇਡਦਾ।
ਦੇਖ ਲਾ ਹੁਣ ਵਾਲੀਆਂ ਦਾਦੀਆਂ। ਸਾਡੇ ਵਾਲੀ ਤਾਂ ਮਾਤਾ ਤੂੰ ਇੰਨਾ ਕੁੱਟਦੀ ਸੀ ਸਾਨੂੰ, ਤੇ ਉਹਨੂੰ ਕੁਛ ਕਹਿੰਦੀ ਨਹੀਂ, ਉਹਨੂੰ ਕੁਛ ਕਿਹਾ ਹੀ ਨਹੀਂ ਹੈ।
ਉਦੋਂ ਪੁੱਤ ਫਿਰ ਇਹੋ ਜਿਹਾ ਟਾਈਮ ਹੀ ਸੀ। ਹੁਣ ਤਾਂ ਹੁਣ ਬੱਚੇ ਕੁਛ ਆਖੇ ਨੀ ਲੱਗਦੇ, ਉਦੋਂ ਬੱਚੇ ਆਖੇ ਲੱਗਦੇ ਸੀਗੇ।
ਨਹੀਂ, ਉਹ ਚੱਪਲ ਨਾਲ ਕੁੱਟਦੀ ਜਿਵੇਂ ਸਾਨੂੰ ਕੁੱਟਦੀ ਹੁੰਦੀ ਸੀ।
ਆਏ ਚੱਪਲ ਹੁਣ ਮੈਥੋਂ ਕਿੱਥੇ ਬੱਚੇ ਖਾਂਦੇ, ਨਾ ਹੁਣ ਕੁੱਟਿਆ ਜਾਵੇ ਨਾ ਜੀ ਕਰਦਾ ਕੁੱਟਣ ਨੂੰ ਹੁਣ ਬੱਚਿਆਂ ਨੂੰ।
ਸਾਡੇ ਵਾਲੀ ਤਾਂ ਬੱਦਰੀ ਬੱਦਰੀ ਐ। ਸੰਦੀਪ ਦੇਖ ਲੈ, ਹੁਣ ਦੇਖੀ ਆਪ ਤੇਰੀ ਕਹਿੰਦੀ ਸਾਡੇ ਵਾਲੀ ਬੱਦਰੀ ਬਣਾ ਦਿੰਦੀ ਸੀ ਕੁੱਟ ਕੁੱਟ ਕੇ।
ਨਹੀਂ ਪੁੱਤ, ਉਦੋਂ ਝਟਕ ਵੀ ਬੱਚੇ ਬਣਦੇ ਸੀ, ਜਿੱਥੇ ਬਾਹ ਜਾਣਾ ਉੱਥੇ ਖੇਡੀ ਜਾਣਾ। ਹੁਣ ਤੂੰ ਬੱਚੇ ਨਿਆਣਾ ਨੂੰ ਬਹਾ ਕੇ ਵਿਖਾ ਕੇ ਤੇ ਖੇਡਦਾ ਹੀ ਨਹੀਂ, ਬਹਿੰਦਾ ਹੀ ਨਹੀਂ ਗੇ।
ਹਾਂ ਹਾਂ, ਉਹ ਸਾਰਾ ਦਿਨ ਇੱਥੇ ਫੋਨ ਦੇਖੀ ਗਿਆ, ਪਹਿਲਾਂ ਹੁਣੀ ਗਿਆ ਬਾਹਰ।
ਹਾਂ, ਹੁਣ ਫੋਨ ਤੇ ਆ। ਉਦੋਂ ਨਰਮਾ ਵੀ ਦੇ ਸੀ, ਟਿੰਡੇ ਚੁਗਣੇ, ਚਲੋ ਸੌਰਾ ਤੇ ਘਰੇ ਸ਼ੌਰ ਲੱਗਿਆ ਹੋਣਾ ਆਮੋ
ਕੀ ਕਰੀ ਜਾਂਦਾ ਦੇਖ ਕੇ ਆਵਾਂ ਮੈਂ ਮੈਂ ਦੇਖ ਕੇ ਆਉਣਾ ਕੀ ਕਰਦਾ ਉਹ। ਆਏ ਚੱਲ ਤੂੰ ਬੈਠ, ਮੈਂ ਦੇਖ ਕੇ ਆਉਣਾ ਕੀ ਕਰਦਾ। ਕਰਮਾਨ ਨੂੰ ਦੇਖ ਕੇ ਆਉਣਾ ਮੈਂ ਕੀ ਕਰਦਾ ਬਾਹਰ।
ਜਾਂ ਵੇਖ ਕੀ ਬਣਾਉਂਦਾ।
ਆਲੇ ਕੱਦੂ ਲੈ ਲੈ ਸੰਦੀਪ ਨੇ ਤੜਕਿਆਂ ਦੀ ਕੱਦੂਆਂ ਦੀ ਸਬਜ਼ੀ ਬਣਾਵਾਂਗੇ। ਖਵਾਈ ਸਾਨੂੰ ਚਾਰ ਨਾਲ ਆ, ਬਿਮਾਰ ਕਰਕੇ। ਕਿੱਥੇ ਆ ਦੇਖ ਕੇ ਆਉਣਾ ਬਾਹਰ। ਕਿੱਥੇ ਆ? ਉਹ ਲੈ ਦੇਖ ਲਾ, ਆਹ ਦੇਖ ਲਾ ਕੀ ਕਰੀ ਜਾਂਦਾ ਓਏ। ਕਿਹੜੀ ਭੱਠੀ ਆ ਇਹ? ਲੈ ਇੱਟਾਂ ਵਾਲਾ ਭੱਠਾ ਬਣਾਇਆ ਦਾ।
ਲੈ ਬਹਿ
ਆ ਨੀਚੇ ਮੋ
ਆਹ ਕੀ ਕਰਦੀ ਆ? ਉਹ ਕੀ ਕਰਦੀ? ਇੱਟਾਂ ਬਣਾਉਂਦੀ ਆ।
ਹੋਰ ਉਹਦੇ ਬਣਦੀ ਨਹੀਂ।
ਬਹਿ।
ਆ ਕਰਦ ਕੀ ਆਪਣੀ?
ਆਇਆ, ਮੈਂ ਤੈਨੂੰ ਪੈਰ ਧਵਾ ਕੇ ਲੈ ਕੇ ਆਇਆ।
ਚੱਕ ਲੈ ਭੱਠੀ ਬਣਾਤੀ ਇਧਰ ਆ ਚਮਚੇ ਚਮਚੇ ਕੁੱਤੇ।
ਆਇਆ।
ਛੋਟੀ ਇੱਟਾਂ ਬਣਾ ਕੇ ਅਸੀਂ ਇੱਕ ਘਰ ਬਣਾਇਆ।
ਹਾਏ, ਪੂਰਾ ਕਿਹੜੀਆਂ ਇੱਥੇ ਰਹਿਣ ਦੇ, ਕੱਢਣ ਨੂੰ ਆਇਆ।
ਹੂੰ, ਕਿੱਥੇ ਆ ਪੂਰੀਆਂ ਇੱਟਾਂ ਚ? ਠੀਕ ਆ, ਇਹਨਾਂ ਨਾਲ ਲਿਬੜੀ ਜਾਣਾ ਸਾਰਿਆਂ ਨੇ ਕੁੱਤਿਆਂ ਨੇ।
ਹਾਏ, ਆ ਕੀ ਗੁਰਮਾਨ ਕਰੀ ਜਾਂਦਾ ਸਾਰੇ ਕਿੱਲੀ ਚੱਲ।
ਕੀ ਆ ਲੈ ਆਏ ਕਿਵੇਂ ਇੱਟਾਂ ਬਣ ਨੇ ਸਾਂਭਦੇ ਬਾਅਦ ਚ। ਤੇਰੀ ਦਾਦੀ ਨੂੰ ਕਹਿ ਕੇ ਆਇਆ ਮੈਂ ਕਿਹਾ ਉਹਦੀ ਬੱਦਰੀ ਬਣਾਉਣੀ ਸੀ, ਤੂੰ ਕੁਛ ਨਹੀਂ ਕਿਹਾ ਤੈਨੂੰ?
ਨਾ।
ਕੀ ਕਹਿੰਦੀ ਸੀ?
ਮੈਨੂੰ ਲੱਗਣ ਕਦੇ ਕੁੱਟਿਆ ਨਹੀਂ।
ਹੂੰ, ਆਹੋ ਤੈਨੂੰ ਤਾਂ ਕੁਛ ਨਹੀਂ ਕਹਿੰਦੀ, ਸਾਡੀ ਬੱਦਰੀ ਬਣਾਉਂਦੀ ਸੀ। ਹੁਣ ਤਾਂ ਹੁਣ ਵਾਲੇ ਜਵਾਕਾਂ ਨੂੰ ਕਿੱਥੇ ਕਹਿੰਦੀਆਂ। ਸੰਦੀਪ ਖੌਰੂ ਪਾਈ ਜਾਂਦਾ, ਮਿੱਟੀ ਨਾਲ ਲਿਬੜੀ ਜਾਂਦਾ ਸਾਰਾ।
ਕੋਈ ਨਹੀਂ ਨਿਬੜ ਜਾਂਦਾ
ਚਮਚੇ ਚੁਮਚੇ ਲੈ ਕੇ ਉਹੀ ਨਾ ਖੇਡ ਕਿਉਂ ਲੈਣ ਤੇ ਛਿੱਤਰ ਫੇਰ ਕੇ ਆ।
ਮਿੱਟੀ ਨਾ
ਕਾਰਡ ਆ ਗਿਆ ਚੌਵੀ ਤਰੀਕ ਦਾ, ਪਕੌੜੇ ਹੋਣਗੇ।
ਕਾਹਦਾ
ਉਹਦਾ ਜੇ ਉਹਦਾ ਰਿਜ਼ਲਟ ਦਾ ਦੇਖ ਲੈ।
ਕਾਹਦਾ ਕਾਰਡ ਆ ਗਿਆ? ਦਿਖਾਈ।
ਕੀ ਦਾ?
ਸਕੂਲ ਵੱਲੋਂ ਕਾਰਡ ਆ।
ਚੌਵੀ ਤਰੀਕ ਦਾ ਸਕੂਲ ਵੱਲੋਂ ਕਾਰਡ ਆ ਗਿਆ, ਪੇਰੈਂਟਸ ਮੀਟਿੰਗ ਦਾ, ਉਹਦੇ ਰਿਜ਼ਲਟ ਨਹੀਂ,
ਅੱਛਾ ਅੱਛਾ,
ਪਕੌੜੇ ਪਕੌੜੇ ਵੀ ਹੋਣ।
ਪਕੌੜੇ ਪਕੌੜੇ ਹੋਣਗੇ ਉੱਥੇ।
ਹਾਂ ਅੱਛਾ, ਉਹਦੇ ਬੱਚਿਆਂ ਦੇ ਰਿਜ਼ਲਟ ਨਿਕਲਦਾ।
ਆ ਦੇਖ
ਮੈਨੂੰ ਕਿਹੜਾ ਇਹਨੇ ਲੈ ਕੇ ਜਾਣਾ, ਕਹਿੰਦੀ ਮੈਂ ਹੀ ਜਾਊਂਗੀ ਇਕੱਲੀ।
ਮੈਂ ਤਾਂ ਆਪ ਜਾ ਵੜੂੰਗੀ ਪਕੌੜੇ ਖਾਣ ਨੂੰ।
ਜਾਵੜੀ ਜਾਵੜੀ, ਤੈਨੂੰ ਤਾਂ ਲੈ ਜੂ ਉਹ।
ਉੱਥੇ ਕੁਛ ਨਹੀਂ ਆਦੇ ਫਿਰ।
ਕੁਛ ਨਹੀਂ ਕਹਿੰਦੇ ਕੋਈ।
ਮੈਂ ਤਾਂ ਆਹੀ ਕੇਲਾ ਹੀ ਖਾ ਲੈਣਾ। ਉਹਦਾ ਲਿਬੜੀ ਜਾਂਦਾ, ਕਹਿੰਦਾ ਦਾਦੀ ਨੇ ਮੈਨੂੰ ਕੁਛ ਨਹੀਂ ਕਿਹਾ।
ਆਹ ਦੇ ਕਾਰਡ ਪਾਈ ਜਾਂਦੇ ਆ।
ਹਾਂ, ਆਵੇ ਪਾਈ ਜਾਂਦੇ।
ਹਮ ਜਵਾਕਾਂ ਨੂੰ।
ਠੀਕ
ਚੱਲ ਲੰਬਰ ਆ ਜਾਣ ਪੂਰੇ ਇਹਦੇ ਪਾਸ।
ਚੌਵੀ ਤਰੀਕ, ਸਤਾਈ ਤਰੀਕ ਨੂੰ ਉਹ ਆ ਪੇਪਰ, ਕਿਤਾਬ ਵੀ ਹੋ ਗਿਆ।
ਠੀਕ ਆ।